ਦੇ ਬੋਲ ਉੱਤੇ ਰੀਝਾਂ ਨੂੰ ਪੁਗਾਉਣ ਵਾਲਿਆ ਵੇ, ਤੈਥੋਂ ਨਾ ਨਹੀਂ ਸੁਣੀ ਮੈਂ ਕਦੇ ਤਾਂ ਵਾਰਦਾ। ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰਦਾ। ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰਦਾ। ਤੇਰੀਆਂ ਤਾਰੀਫਾਂ ਲਈ ਤਾਂ ਗੱਲਾਂ ਹੀ ਬਹੁਤ ਆ, ਦੁਨੀਆ ਨੂੰ ਭੁੱਲ ਜਾ ਤੂੰ ਕੱਲਾ ਹੀ ਬਹੁਤ ਆ। ਦਿਲ ਦੇ ਆ ਰਾਜਿਆ ਵੱਲਾ ਹੀ ਬਹੁਤਾ, ਤੇਰੇ ਹੱਥ ਵਿੱਚ ਬਸ ਮੇਰਾ ਛੱਲਾ ਹੀ ਬਹੁਤਾ। ਤੇਰੇ ਹੱਥੋਂ ਪਿਆਰ ਵਾਲੀ ਬਸ ਇੱਕ ਬੁਰਕੀ, ਨਾ ਜਾਨ ਤੇਰੀ ਦੀ ਆ ਸੱਚੀ ਭੁੱਖ ਮਿਟ ਜੇ। ਖੱਬੀ ਸੀਟ ਤੇ ਆ ਬੈਠ, ਜਦੋਂ ਜਾਵਾਂ ਤੇਰੇ ਨਾਲ ਮੇਰੇ ਸੋਹਣਿਆ ਵੇ, ਸਾਰੇ ਉਦੋਂ ਦੁੱਖ ਮਿਟ ਜੇ। ਹੋਵੇ ਵਾਲ ਵੀ ਨਾ ਵਿੰਗਾ ਰੂਹ ਦਿਆ ਹਾਣੀਆਂ ਵੇ, ਤੇਰੀ ਆਈ ਤੇ ਮੈਂ ਜਾਣੇ ਉਸੇ ਥਾਂ ਵਾਰਦਾ। ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ।